ਪਹਿਲਾਂ ਦੰਦਾਂ ਚ ਓਰੀਜਨਲ ਖੀਰੀ ਆ।
ਹਾਂ, ਕੋਈ ਪੱਟ ਕੇ ਦੇਖ ਲੈ ਚਾਹੇ, ਆ ਕੇ ਇੱਥੇ ਤਸੱਲੀ ਕਰਕੇ ਲੈ ਜਾਵੇ ਆਪਦੀ।
ਚੈੱਕ ਕਰਾ ਕੇ ਦੇਵਾਂਗੇ।
ਹਾਂ ਹਾਂ, ਚੈੱਕ ਕਰਾ ਕੇ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਲਵਾਂਗੇ 48,500 ਰੁਪਇਆ।
ਐਂ ਦੀ ਬਿੱਲੇ ਅਡਰ ਤੇ ਕੇਰਾਂ ਹੋਰ ਮਾਰ ਦੇ। ਰੁਪਈਆ ਬਾਈ ਕਹਿੰਦਾ ਲਵਾਂਗੇ 48.5, ਕਿਉਂਕਿ ਸਾਡੇ ਵਾਲਾ ਸਿਸਟਮ ਜਿਹਾ ਹੁੰਦਾ ਇੱਥੇ 500 ਬਾਈ ਛੋਟ ਵਾਲਾ ਰੱਖਦਾ ਹੁੰਦਾ ਇਹਦੇ ਚ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਪਿੰਡ ਹੈਗਾ ਦਿਆਲੂ ਵਾਲਾ ਖੀਵਾ, ਤਹਿਸੀਲ ਭੀਖੀ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਸਿੱਧੂ ਮੂਸੇ ਵਾਲਾ ਮਾਨਸਾ। ਪੰਜ ਗਾਵਾਂ ਦਿਖਾਵਾਂਗੇ, ਇੱਕ ਦੋ ਵੀਡੀਓ ਬਾਈ ਦੇ ਘਰੋਂ ਪਹਿਲਾਂ ਵੀ ਬਣਾਈਆਂ ਨੇ। ਜਿਹੜੇ ਰੇਟ ਨੇ, ਰੇਟ ਹੋਣਗੇ ਰੁੱਤ ਦੇ ਹਿਸਾਬ ਨਾਲ ਨਾਰਮਲ। ਤੇ ਗਾਵਾਂ ਦਿਖਾਊਂਗਾ ਪੰਜੇ ਗੱਬਣ, ਇੱਕ ਜਰਸੀ ਦਿਖਾਵਾਂਗੇ, ਚਾਰ ਦਿਖਾਵਾਂਗੇ HF, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਨੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ। ਰੇਟ ਆ ਜਿਹੜਾ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਕਿਵੇਂ ਆਨੇ ਫਿਰ?
ਹਾਂ ਠੀਕ ਹੈ ਵੀਰੇ, ਗੁਰੀ ਹੋ ਠੀਕ ਹੈ?
ਚੜ੍ਹਦੀ ਕਲਾ।
ਮੈਂ ਕਿਹਾ ਜਮਾਂ ਦਾਤੇ ਦੀ ਕਿਰਪਾ ਵੀਰੇ।
ਠੰਡ ਬਾਹਲੀ ਮੰਨੀ ਜਾਂਦਾ ਸਰੀਰ ਤੇਰਾ।
ਠੰਡ ਤਾਂ ਵੀਰੇ ਫਿਰ ਮੋਟਰਸਾਈਕਲ ਤੇ ਆਉਣਾ ਮੈਂ ਦੂਰੋਂ, ਪਿੰਡ ਦੂਰ ਆ ਨਾ ਮੇਰਾ।
ਹੈ। ਅੱਛਾ, ਠੀਕ ਹੈ ਗੱਲ।
ਹਾਂਜੀ ਹਾਂ ਕਰੋ ਵੀਰੇ।
ਇੱਥੋਂ ਕਰ ਲਈਏ ਸ਼ੁਰੂ, ਤੋਰ ਖੋਲ ਕੇ। ਸੂਆ ਕਿਹੜਾ ਇਹਦਾ?
ਇਹ ਪਲੂਣ ਆ ਵੀਰੇ।
ਪਹਿਲਾ ਸੂਆ।
ਹਾਂ, ਮੂੰਹੋਂ ਖੀਰੀ ਆ, ਪਲੂਣ।
ਸੂਆ ਪਹਿਲਾ, ਦੰਦਾਂ ਚ ਨੇਕ ਸਿੰਘ ਕਹਿੰਦਾ ਇਹ ਹੈਗੀ ਆ ਸੱਜਣੋ ਖੀਰੀ। ਉਹ ਤੁਸੀਂ ਬਾਈ ਤੋਂ ਚੈੱਕ ਕਰਕੇ ਲੈ ਜਿਓ। ਕੱਦ ਇਹਦਾ ਆ ਗਿਆ ਬਾਈ, ਜਿਵੇਂ ਜਰਸੀਆਂ ਦਾ ਕੱਦ ਹੁੰਦਾ, ਕੱਦ ਇਹਦਾ ਜ਼ਿਆਦਾ ਵੱਡਾ ਨਹੀਂ।
ਹਾਂ, ਸੈਟ ਮੀਡੀਅਮ ਆ, ਪਰ ਖਰਾਪਣ ਦੇਖ ਲੈ, ਮੂੰਹ ਮਾਂ ਸਰੀਰ, ਅਡਰ ਦੀ ਕੁਆਲਿਟੀ ਦੇਖ ਲੈ ਕਹੀ ਜਿਹਾ, ਥਣ ਥੁਣ ਕਿਹਾ ਜਿਹਾ ਲੱਗਿਆ।
ਕੱਦ ਇਹਦਾ ਆ ਗਿਆ ਜਰਸੀਆਂ ਵਾਲਾ, ਕਿਤੇ ਮੈਨੂੰ ਬਾਅਦ ਚੋਂ ਲਾਂਭਾ ਦੇਈ ਜਾਓ, ਨਾਲ ਖੜ ਕੇ ਵੀ ਦਿਖਾ ਦੂੰਗਾ ਕੱਦ ਕਿੱਡਾ ਕਾ। ਪਰ ਅਡਰ ਦੀ ਸ਼ੇਪ ਸੋਹਣੀ ਰੱਖਦੀ ਆ, ਥਣ ਦਾ ਸਾਈਜ਼ ਸੋਹਣਾ ਰੱਖਦੀ ਆ, ਜਿਹੜੇ ਹਿਸਾਬ ਨਾਲ ਇਹ ਪਹਿਲਣ ਆ। ਸੁਭਾਅ ਦੀ ਕਿਵੇਂ ਨੇ ਕਹੇ, ਲੱਤ ਲੁੱਤ ਵਾਲੀ ਤਾਂ ਨਹੀਂ
ਬਾਹਲੀ ਠੰਡੀ ਆ ਗੁਰੀ। ਉਹ ਲੈ ਆ ਦੇਖੀ ਅਡਰ ਦੀ ਸ਼ੇਪ ਦੇਖੀ ਕਹੀ ਜਿਹਾ, ਦਿਖਾਈ ਦੇਖ, ਹਲੇ ਤਾਂ ਕੁਝ ਵੀ ਨਹੀਂ, ਅਡਰ ਬਥੇਰਾ ਬਣਾਊਗਾ।
ਆ? ਇੱਥੋਂ ਦਿਖਾ ਦੇ ਬਿੱਲੇ ਨੇੜੇ ਲਾ ਕੇ।
ਦੇਖ, ਇਹਦਾ ਹਫਤਾ ਪੈਂਡਿੰਗ।
ਦਿਨ ਕਿੰਨੇ ਪੈਂਡਿੰਗ ਨੇ ਇਹਦੇ? ਇੱਕ ਹਫਤਾ, ਇੱਕ ਹਫਤਾ ਪੈਂਡਿੰਗ ਆ।
ਹਾਂ
ਸੂਆ ਪਹਿਲਾ, ਦੰਦਾਂ ਚ ਓਰੀਜਨਲ ਖੀਰੀ ਆ।
ਹਾਂ, ਕੋਈ ਪੱਟ ਕੇ ਦੇਖ ਲੈ ਚਾਹੇ, ਆ ਕੇ ਇੱਥੇ ਤਸੱਲੀ ਕਰਕੇ ਲੈ ਜਾਵੇ ਆਪਦੀ।
ਚੈੱਕ ਕਰਾ ਕੇ ਦੇਵਾਂਗੇ।
ਹਾਂ ਹਾਂ, ਚੈੱਕ ਕਰਾ ਕੇ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਲਵਾਂਗੇ 48,500 ਰੁਪਇਆ।
ਐਂ ਦੀ ਬਿੱਲੇ ਅਡਰ ਤੇ ਕੇਰਾਂ ਹੋਰ ਮਾਰ ਦੇ। ਰੁਪਈਆ ਬਾਈ ਕਹਿੰਦਾ ਲਵਾਂਗੇ 48.5, ਕਿਉਂਕਿ ਸਾਡੇ ਵਾਲਾ ਸਿਸਟਮ ਜਿਹਾ ਹੁੰਦਾ ਇੱਥੇ 500 ਬਾਈ ਛੋਟ ਵਾਲਾ ਰੱਖਦਾ ਹੁੰਦਾ ਇਹਦੇ ਚ। ਦੁੱਧ ਕਿੰਨਾ ਕੁ ਪਾ ਸਕਦੀ ਹੈ ਆਈਡੀਆ?
ਦੁੱਧ ਇਹ ਪਲੂਣ ਦੇ ਦੂਗੀ, ਦੇ ਦੇ 15 ਦੇ ਦੇ, ਪਰ 12 13, 12 13 ਦਾ ਜਮਾ ਐ ਖੁੱਲਾ ਦੇ ਦੂ।
12-13 ਕਿਲੋ ਦੇਈ ਜਾਊਗੀ, ਹੈ ਨਾ?
ਹਾਂ, ਦੇ ਦੇ 15 ਦੇ ਦੇ, ਨਸਲ ਕੁਆਲਿਟੀ ਦੇ ਹਿਸਾਬ ਨਾਲ, ਪਰ ਆਪਾਂ 12 13 ਕਹਿ ਕੇ ਦੇ।
ਠੀਕ ਆ ਗੱਲ, ਠੀਕ ਆ। ਰੇਟ ਹੈਗਾ 48.5, ਪਊਗੀ 48 ਦੀ।
48.5। ਹਾਂ,
ਤੇ ਹੁਣ ਮਾਰਦੇ ਬਿੱਲੇ ਆ 2 ਨੰਬਰ ਵਾਲੀ। ਤੇ ਇਹ ਕਿਹੜੀ ਕੰਪਨੀ ਚ ਆ?
ਇਹ ਜਰਸੀ ਆ ਵੀਰੇ,
ਤੋਰ ਖੋਲ ਕੇ। ਸੂਆ ਕਿਹੜਾ ਇਹਦਾ?
ਇਹਦਾ ਦੂਜਾ।
ਦੂਜਾ ਸੂਆ।
ਹਾਂ, ਇਹਦਾ 10 ਦਿਨ ਪੈਂਡਿੰਗ ਨੇ ਹਲੇ ਵੱਛੀ ਦੇ, ਕੱਚੀ ਆ ਵੱਛੀ, ਮਾਲ ਸਾਰਾ ਹੀ ਕੱਚਾ, ਦੰਦ ਚਾਰ ਆ।
ਦੰਦ ਤਾਂ ਨਹੀਂ ਦੇਖੇ? ਦੰਦ ਚਾਰ ਦੰਦ। ਚੈੱਕ ਕਰਾ ਦਾਂਗੇ ਸਾਰੀਆਂ ਦੇ।
ਹਾਂ ਹਾਂ ਹਾਂ, ਜਿਹੜਾ ਮਰਜ਼ੀ ਉਰੇ ਆ ਕੇ ਪੱਟ ਕੇ ਲਵੇ ਵੀਰੇ।
ਆ ਦੰਦਾਂ ਚ ਆ ਗਈ ਬਾਈ ਚਾਰ ਦੰਦ। ਢਾਂਚਾ ਸੋਹਣਾ ਰੱਖਦੀ ਆ, ਕੱਦ ਦਰਮਿਆਨਾ। ਕੱਦ ਇਹਦਾ ਆ ਗਿਆ ਦਰਮਿਆਨਾ, ਪਰ HF ਦੇ ਮੁਕਾਬਲੇ ਜੇ ਗੱਲ ਕਰ ਲਈਏ, ਕੱਦ ਜਰਸੀ ਦਾ ਸੱਜਣੋਂ ਥੋੜਾ ਜਿਹਾ ਛੋਟਾ ਹੁੰਦਾ ਹਨਾ HF ਦੇ ਮੁਕਾਬਲੇ, ਪਰ ਜਾਨ ਵਾਲੀ ਆ, ਵਜਨ ਵਜੂਦ ਵਾਲੀ ਆ।
ਹਾਂ, ਵਜਨ ਵਜੂਦ ਲੈ, ਕੱਚੀ ਆ ਵੱਛੀ।
ਥਣ ਇਹਦੇ ਸਿੰਗਲ ਚਾਰ ਨੇ, ਬਾਡੀ ਆ ਜਿਹੜੀ ਉੱਤੋਂ ਚੌੜੀ ਬਾਡੀ ਚ ਆ ਗਈ। ਤੇ ਕਲਰ ਚ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਕਲਰ ਚ ਇਹਦੇ ਸ਼ਾਈਨਿੰਗ ਆ।
ਮੂੰਹ ਦੇਖ ਇਹਦਾ, ਦਿਖਾ ਮੂੰਹ ਇਹਦਾ ਕਿਹੋ ਜਿਹਾ ਪਿਆ।
ਇੱਥੋਂ ਫੇਸ ਤੇ ਮਾਰ ਦੂੰ ਬਿੱਲੇ ਕੈਮਰਾ, ਫੇਸ ਕੁਆਲਿਟੀ ਕਰਾ ਦੀ ਚੈੱਕ।
ਜਿਵੇਂ ਇਹਦੀ ਕਲਰ ਚ ਆਪਾਂ ਕਹਿ ਸਕਦੇ ਹਾਂ ਵੀ ਸ਼ਾਈਨਿੰਗ ਆ ਗਈ, ਜਿਵੇਂ ਆਪਾਂ ਕਹਿੰਦੇ ਹਾਂ ਵੀ ਘਾਟ ਨਹੀਂ ਹੈਗੀ ਇਹਦੇ ਚ ਕਿਸੇ ਤੱਤ ਦੀ।
ਹਾਂ, ਹਲੇ ਤਾਂ ਕੱਚੀ ਹੈ ਗੁਰੀ ਬੱਚੀ ਹਲੇ।
ਆ ਜਿਵੇਂ ਕਣਕ ਪੀਲੀ ਜੀ ਹੋ ਜਾਂਦੀ ਹੈ ਘਾਟਾਂ ਕਾਰਨ, ਇਹਦੇ ਚ ਆਪਾਂ ਕਹਿ ਸਕਦੇ ਹਾਂ ਵੀ ਸਾਰੀਆਂ ਘਾਟਾਂ ਪੂਰੀਆਂ ਨੇ ਇਹਦੀਆਂ।
ਹਾਂ, ਹਾਈਟ ਦਿਖਾ ਦੇ ਇਹਦੀ, ਐ ਨੀ ਵੀ ਛੋਟੀ ਨਹੀਂ ਹੈਗੀ, ਵੱਡੀ ਆ, ਹਾਈਟ ਦਿਖਾ ਦੇ ਇਹਦੀ।
ਤੇ ਆਪਾਂ ਦੁੱਧ ਇਹਨੇ ਕਿੰਨਾ ਪਾਇਆ ਪਹਿਲਾਂ ਨੇ?
ਦੁੱਧ ਨੇ ਪਲੂਣ ਨੇ ਤਾਂ 13 ਕਿਲੋ।
13।
ਹਾਂ।
ਐਤਕੀ ਕਿੰਨਾ ਪਾ ਦੂ?
14-15 ਕਿਲੋ ਦੁੱਧ ਦੇ।
ਵੀਡੀਓ ਸੇਵ ਕਰ ਲੂਗਾ ਕੋਈ?
ਹਾਂ, ਕਰ ਲੈ।
ਹੈ?
ਕਰ ਲੈ।
ਦੇਖ ਲਾ, ਹੁਣ ਤਾਂ ਘਟਾ ਲਾ ਕਿਲੋ 2 ਕਿਲੋ ਘਟਾ ਲਾ, ਹੁਣ ਤਾਂ ਆਪਣੇ ਹੱਥ 'ਚ ਹੀ ਆ ਕੰਮ।
ਲੈ ਵੀਰੇ, ਆਪਾਂ ਉਹ ਤਾਂ ਕਹਿੰਦੀ ਨੇ ਕਿ 20 ਕਿਲੋ ਵਾਲੀ ਨੂੰ 20 ਕਹਾਂਗੇ, 10 ਵਾਲੀ ਨੂੰ 10 ਕਹਾਂਗੇ। ਨਾ ਨਾ, 14 ਦੀ ਤਾਂ ਗਰੰਟੀ ਹੈ ਜਮਾ।
ਦੇਊ 14 15।
ਜੇ 14 ਕਿਲੋ ਇੰਨੇ ਵਜਨ ਵੀ ਨੇ ਦਿੱਤਾ, ਹੋਰ ਦੇਊ ਕਿਹੜੀ?
ਪੈਸੇ ਕਿੰਨੇ ਲਵੇਂਗੇ ਇਹਦੇ?
ਇਹਦਾ ਲਵਾਂਗੇ 46,000 ਰੁਪਇਆ।
ਪੂਰਾ?
ਬਸ।
ਥੋੜੀ ਬਹੁਤੀ ਹੋ ਜੂ ਮਾਫ ਕਨਸੈਸ਼ਨ।
ਨਾ ਹੋਏ ਚ ਕੁਛ ਨਹੀਂ, ਬਸ 46,000 ਹੀ ਲਵਾਂਗੇ।
1000 ਤਾਂ ਛੱਡ ਦੇਗਾ ਮੌਕੇ ਤੇ ਮੈਨੂੰ ਹੈ।
ਨਾ, 1000 ਵੀ ਨਹੀਂ ਛੁੱਟਦਾ ਇਹ 'ਚ। ਨਾ, ਛੋਟਾ ਤਾਂ ਫੋਨ ਨਾ ਲਾਵੇ ਇਹਦੇ।
ਫਿਕਸ ਰੇਟ ਕਾਹਤੋਂ ਕਰਦਾ ਯਾਰ? ਅੱਛਾ, ਘੱਟ ਵਾਲਾ ਬਾਈ ਕਹਿੰਦਾ ਘੰਟੀ ਨਾ ਮਿਲਿਆਵੇ ਮੈਨੂੰ, ਕਿਉਂਕਿ ਰੇਟ ਬਾਈ ਕਹਿੰਦਾ ਤਕਰੀਬਨ ਆਪਣੇ ਫਿਕਸ ਜੀ ਹੁੰਦੇ ਨੇ।
ਹਾਂ ਹਾਂ, ਬੱਚੀ ਮਾਰਕੀਟ ਦੇ ਹਿਸਾਬ ਨਾਲ ਤਾਂ ਗੁਰੀ ਮੇਰੀ ਗੱਲ ਸੁਣਨਾ, ਮਾਰਕੀਟ ਦੇ ਹਿਸਾਬ ਨਾਲ ਤਾਂ ਬੱਚੀ 55,000 ਦੀ ਹੈ।
ਹਾਂਜੀ, ਆਪਾਂ 46,000 ਦੀ ਦੇ ਦਾਂਗੇ, ਜਿਵੇਂ ਆਪਾਂ ਨੂੰ ਪੜਤ ਚ ਆਈ ਆ।
ਹਾਂ, ਆਪਾਂ ਨੂੰ ਆਈਏ ਜਿਹੇ ਜਿਹੇ ਪੜਤੇ ਨਾਲ, ਆਪਾਂ ਉਹੋ ਜਿਹੇ ਪੜਤੇ ਨਾਲ ਦੇ ਦਾਂਗੇ, ਪਰ ਮਾਰਕੀਟ ਦੇ ਹਿਸਾਬ ਨਾਲ ਬੱਚੀ 55 ਦੀ ਹੈ।
ਤੇ ਹੁਣ ਮਾਰਦੇ ਬੱਲੇ 3 ਨੰਬਰ ਵਾਲੀ ਤੇ ਕੈਮਰਾ, ਇਹਦਾ ਤੁਹਾਨੂੰ ਨੌਕਰੀ ਬਸ਼ੇਰੀ ਵਾਲਾ ਸਿਸਟਮ ਹੀ ਆ। ਸ਼ਕੀਨ ਵਾਲੀ ਆ ਬੱਚੀ ਤੇ ਸ਼ਾਈਨਿੰਗ ਜਿਵੇਂ ਤੁਹਾਨੂੰ ਦੱਸਿਆ ਇਹਦੇ ਕਲਰ 'ਚ ਵੀ ਫੁੱਲ ਆ ਗਈ ਸ਼ਾਈਨਿੰਗ।
ਬਾਹਲੀ ਚੰਗੀ ਬੱਚੀ, ਮੂੰਹ ਦੇਖੀ ਦਾ, ਫੇਸ ਦੇਖੀ।
ਕੱਦ ਵੀ ਸੋਹਣਾ। ਇਹਦਾ ਸੂਆ ਕਿਹੜਾ ਬਾਈ?
ਇਹ ਪਲੂਣ ਆ ਵੀਰੇ।
ਦੰਦਾਂ 'ਚ ਕਿਵੇਂ ਆ?
ਦੰਦ ਮੈਂ ਚੈੱਕ ਨਹੀਂ ਕਰੇ, ਤੈਨੂੰ ਐਵੇਂ ਝੂਠ ਮਾਰਨਾ ਜਿਹੜੀ ਦੇ ਕਰੇ ਨਹੀਂ ਹੈ ਨਾ।
ਠੀਕ ਆ ਗੱਲ ਆ, ਪਰ ਸ਼ਕੀਨ ਫੁੱਲ ਆ ਗਈ ਹਰੇਕ ਪੱਖ ਤੋਂ।
ਬਾਹਲੀ ਚੰਗੀ ਬੱਚੀ ਆ। ਦੁੱਧ ਪਲੂਣ ਨੇ, ਦੁੱਧ ਗੁਰੀ ਪਲੂਣ ਨੇ ਪਾਉਣਾ ਨੇ 20 ਕਿਲੋ।
ਪ੍ਰਿੰਟ ਬਾਈਜ ਵੀ ਸੋਹਣੀ ਆ ਤੇ ਸ਼ਕੀਨ ਵੀ ਆ। ਆ ਪਹਿਲਣ ਨੇ ਨਾ, ਇੱਥੋਂ ਘੁਮਾ ਕੇ ਰੋਕ ਲਈ ਮਾੜੀ ਜੀ, ਇੱਥੋਂ ਬਿੱਲੇ ਸਾਰੀ ਦਿਖਾ ਦੀ।
ਹਾਂ, ਪਲੂਣ ਨੇ 20 ਕਿਲੋ ਦੁੱਧ ਪਾਉਣਾ ਨੇ।
ਹਾਂ, ਅਗਲੇ ਬੰਨੇ ਹੋ ਜਾ ਬਾਈ, ਇੱਥੋਂ ਇੱਥੋਂ ਦਿਖਾ ਦੇ।
ਭੱਜੂਗੀ ਭੱਜੂਗੀ ਵੀਰੇ, ਮਾੜਾ ਗੌਰ ਰੱਖੀ, ਥੋੜੀ ਨਾ ਡਰਦੀ ਆ ਬੱਚੀ, ਫਾਰਮ ਚੋਂ ਆਈ ਕਰਕੇ ਖੁੱਲੀ ਫਿਰਦੀ ਤੇ ਉੱਥੇ।
ਠੀਕ ਹੈ ਗੱਲ।
ਇੱਥੇ ਆਪਾਂ ਰੱਸੀ ਪਾਤੀ, ਫਾਰਮ ਚੋਂ ਆਈ ਕਰਕੇ ਥੋੜੀ ਡਰਦੀ ਆ, ਭੱਜਣ ਦੀ ਆਸ ਕਰ।
ਭਲਾਂ ਆਈਆਂ ਕਰ ਗਈ ਹੈ ਨਾ
ਆਪਣਾ ਤਾਂ ਫਿਰ ਵੀਰੇ ਪਲੂਣ ਕਰਕੇ ਤੈਨੂੰ ਪਤਾ ਕਰ ਜਾਂਦੀ ਆ ਪਲੂਣ।
ਆ ਸੂਆ ਪਹਿਲਾਂ ਭਲਾਂ ਜ਼ਰੂਰ ਕਰ ਗਈ, ਪਰ ਜੇ ਆਪਾਂ ਇਹਦੀ ਗੱਲ ਕਰ ਲਈਏ ਨਾ, ਸ਼ਕੀਨ ਵੀ ਫੁੱਲ ਆ, ਕੱਦ ਵੀ ਸੋਹਣਾ ਰੱਖਦੀ ਆ, ਤੇ ਬਾਕੀ ਜਿਹੜੀ ਬਾਡੀ ਆ ਉੱਤੋਂ ਜਾਨ ਜੂਨ ਵਾਲੇ ਮਾਮਲੇ ਦੀ ਗੱਲ ਕਰ ਲਈਏ, ਕਿਉਂਕਿ ਭਲਾ ਉਹੀ ਪਸ਼ੂ ਪਾਉਂਦਾ ਜਿਹੜੇ ਚ ਥੋੜੀ ਜਿਹੀ ਹੁੰਦੀ ਆ ਪਾਵਰ ਥੱਲੇ ਚ। ਇਹਨੇ ਇੱਕ ਦੁੱਧ ਕਿੰਨਾ ਕੁ ਪਾ ਸਕਦੀ ਆ ਬਾਈ?
ਦੁੱਧ 20 ਕਿਲੋ ਪਲੂਣ ਦੇਊਗੀ ਗੁਰੀ।
ਪੈਸੇ ਕਿੰਨੇ ਲਵੇਂਗਾ ਇਹਦੇ?
ਥਣ ਦੇਖੀ ਉਧਰੋਂ ਮੂਹਰੇ ਦਿਖਾਈ, ਥਣ ਦਿਖਾਈ ਕਿਹਾ ਜਾਂਦੇ ਪਲੂਣ ਦੇ, ਜਿਵੇਂ ਮੱਝਾਂ ਦੇ ਹੁੰਦਾ ਦੇਖੀ।
ਦਿਖਾ ਦੇ ਬਿੱਲੇ, ਨੇਕ ਨੇਕ ਦੀ ਕਰਾ ਦੇ ਤਸੱਲੀ ਅੱਜ ਹਰੇਕ ਪੱਖ ਤੋਂ।
ਹਾਂ, ਸਰੀਰ ਬਾਡੀ ਬੂਡੀ, ਦਿਨ ਹਲੇ 10 ਪੈਂਡਿੰਗ ਨੇ ਬੱਚੀ ਦੇ।
ਨੇਕ ਇਹਦੇ ਰੁਪਈਏ ਕਿੰਨੇ ਲੈ ਲੇਗਾ? ਪੈਸੇ ਕਿੰਨੇ ਲਏਗਾ ਇਹਦੇ?
ਇਹਦਾ ਮੁੱਲ ਗੁਰੀ ਚਾਹੇ 75 ਕਰਾ ਲਾ, ਚਾਹੇ 70 ਕਰਾ ਲਾ, ਇਹਦਾ ਰੁਪਈਆ ਲਵਾਂਗੇ 65,000 ਬੱਚੀ ਦਾ।
ਹਾਂਜੀ, ਠੀਕ ਹੈ, ਪੂਰਾ।
ਹਾਂ
ਇਹ ਆ ਗਈ ਮੇਰਾ ਖਿਆਲ ਆ 3 ਨੰਬਰ ਤੇ ਹੈ ਨਾ।
ਹਾਂ, ਮੁੱਲ 75,000 ਕਰਦੇ ਆ, 65,000 ਰੁਪਈਆ ਲਵਾਂਗੇ।
ਠੀਕ ਹੈ ਜੀ,
ਕੋਈ ਇਹ ਨਾ ਕਹੇ ਵੀ ਮੁੱਲ 65 ਕਰਿਆ ਵੀਡੀਓ ਤੇ।
ਠੀਕ ਹੈ ਵੀ 50 55 ਵਾਲੇ ਨਾਲ ਲਾਉਣ ਫੋਨ।
ਸਮਝਦੇ, ਵਿੱਚ ਲੋਕ ਫੋਨ ਲਾ ਕੇ ਸਵਾਦ ਲੈਣ ਵਾਲੇ ਵੀ ਹੁੰਦੇ ਨੇ ਨਾ, ਵਿੱਚ ਸਵਾਦ ਲੈਣ ਵਾਲੇ ਵੀ ਹੁੰਦੇ ਨੇ ਨਾ ਵੀ ਬਾਈ 65 ਮੰਗਿਆ ਸੀ ਕਿੰਨੇ ਦਿਓਗੇ।
ਠੀਕ ਹੈ ਗੱਲ, ਠੀਕ ਹੈ ਜੀ।
ਠੀਕ ਹੈ ਨਾ ਗੱਲ, ਮੁੱਲ 75 ਕਰਦੇ ਆ।
ਹਾਂ, ਉਰਲੇ ਬੰਨੇ ਆ ਜਾ, ਉਰਲੇ ਬੰਨੇ ਦਿਖਾ ਦੇ ਬਿੱਲੇ ਇੱਕ ਵਾਰੀ ਸਾਰੀ ਲੰਬਾਈ ਲੰਬੂਈ ਕਰਾ ਦੇ ਚੈੱਕ, ਜਿਵੇਂ ਫੇਸ ਕੁਆਲਿਟੀ ਹਾਈਟ ਵਾਲੇ ਪੱਖ ਤੋਂ।
ਹਾਈਟ ਹੂਟ ਦੇਖ ਇਹਦੀ ਕਹੀ ਜੀ ਆ, ਬਹੁਤ ਵੱਡੀ ਬੱਚੀ ਆ।
ਤੇ ਬਾਡੀ ਦੀ ਬਣਤਰ ਵਾਲੇ ਪੱਖ ਤੋਂ ਤੇ ਜਾਤ ਬਰੀਡ ਨਸਲ ਵੀ ਵੱਛੀ 'ਚ ਚੰਗੀ ਆ। ਇੱਥੋਂ ਫੇਸ ਕੁਆਲਿਟੀ ਤੇ ਮਾਰਦੀ ਕੈਮਰਾ।
ਹਾਂ, ਆਹ ਦਿਖਾ, ਇਹ ਤੋਂ ਬਾਅਦ ਆਹ ਦਿਖਾ।
ਹੁਣ ਆ ਜਾ ਤੂੰ ਵੱਡੀ ਗਾਂ ਤੇ ਆ ਜਾ। ਨੇਕ ਕਹਿੰਦਾ ਦੁਆ ਦਾ ਦਿਖਾ ਦੇ, ਕਹਿੰਦਾ ਇਹਨੂੰ ਐਂਡ ਤੇ ਦਿਖਾ ਦੀ।
ਇਹ ਥੋੜੀ ਜਿਹੀ ਕੱਚੀ ਆ ਨਾ, ਦੂਜੀ ਉਹ ਕੱਚੀ ਨਾ ਇੱਧਰ ਸਾਈਡ ਤੇ ਦਿਖਾਵਾਂਗੇ।
ਠੀਕ ਹੈ ਗੱਲ, ਹਾਂ ਕੱਚੀ ਕੋਈ ਗੱਲ ਨਹੀਂ, ਲਾਸਟ ਤੇ ਦਿਖਾ ਦੀ।
ਉਹ ਤਾਂ ਆਫਰ ਆ ਇੱਕ ਕੱਚੀ ਦਾ ਤਾਂ। ਹਾਂ ਹਾਂ, ਇਹ ਫੁੱਲ ਵੱਡੀ ਆ ਵੀਰੇ, ਇਹ ਤੀਜਾ ਸੂਆ ਗੁਰੀ,
ਇਹ ਆ ਗਈ ਫੁੱਲ ਵੱਡੀ ਹੈ ਨਾ, ਇਹ ਆ ਗਈ ਟਰੱਕ ਜਿੱਡੀ। ਇਹਦੇ ਦਿਨ ਕਿੰਨੇ ਪੈਂਡਿੰਗ ਨੇ
ਇਹਦੇ 10 ਦਿਨ ਪੈਂਡਿੰਗ ਨੇ ਗੁਰੀ।
ਪੂਰੇ?
ਹਾਂ, ਰਿਕਾਰਡ ਇਹਨੇ ਦੂਜੇ ਸੂਏ ਦੁੱਧ ਦਿੱਤਾ 19 ਕਿਲੋ।
ਇਹਦਾ ਰਿਕਾਰਡ ਕੀ ਆ? 19 ਕਿਲੋ।
ਹਾਂ, ਦੁੱਧ ਐਤਕੀ ਦੇ ਦੂਗੀ 20 ਪਲੱਸ।
ਐਤਕੀ ਕਿੰਨਾ ਪਾਊ ਫਿਰ? ਇੱਥੇ ਘੁਮਾ ਕੇ ਖੜਾ ਲਈ ਇਹਨੂੰ, ਫੇਸ ਕਰ ਮੁੱਲੇ ਬੱਲੇ, ਇੱਥੋਂ ਮਾਰ ਦੇ ਬੱਲੇ ਫੇਸ ਕੁਆਲਿਟੀ ਦੇ ਕੈਮਰਾ।
ਹੈਟ ਦੇਖ ਲੈ ਕਿਹੜੀ ਆ, ਸਾਰੀਆਂ ਗਾਵਾਂ ਨਾਲੋਂ ਵੱਡੀ ਗਾਂ ਹੈ। ਫੇਸ ਕੁਆਲਿਟੀ ਦੇਖ ਇਹਦੀ।
ਤੇ ਐ ਨੂੰ ਜਦੋਂ ਲੈ ਕੇ ਜਾਊਗਾ ਸਾਈਡ ਤੋਂ ਲੰਬਾਈ ਲੰਬੂਈ ਕਰਾ ਦੀ ਚੈੱਕ ਆ। ਇਹ ਬਾਈ ਵਜਨ ਵਜੂਦ ਵਾਲੀ ਆ ਗਈ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਪੇਟ ਵਾਲੀ ਵੱਛੀ ਆ ਗਈ। ਮਿਲਕ ਵੇਨ ਵੀ ਚੰਗੀ ਜਾਂਦੀ ਆ ਇਹਦੇ, ਦੁੱਧ ਵਾਲੀ ਪਾਈਪ ਕਹਿ ਦਈਏ ਆਪਾਂ।
ਆ ਦੇਖੀ ਬੇਨਾ ਬੂਨਾ ਦੇਖੀ, ਇਹਦੇ ਚੈੱਕ ਕਰਾਈ, ਦੇਖੀ ਮਿਲਕ ਵੇਨ ਕਹੀ ਜੀ।
ਆ ਦੁੱਧ ਵਾਲਾ ਪਾਈਪ ਦਿਖਾ ਦੇ, ਕਰਾ ਦੇ ਨੇਕ ਦੀ ਤਸੱਲੀ, ਚਾਹੇ ਲਾ ਦੇ 2 ਮਿੰਟ ਵੱਧ ਅੱਜ ਇਹਦੇ। ਆ ਲੈ ਚੱਲ ਨੇਕ ਉੱਥੇ ਨੂੰ।
ਬਹੁਤ ਚੰਗੀ ਗਾਂ ਗੁਰੀ,
ਐਤਕੀ ਬਾਈ ਕਹਿੰਦਾ 20 ਦੇ ਏੜ ਗੇੜ ਪਾ ਦੂ, ਗੋਬਰ ਦਾ ਟੈਟ ਹੀ ਕਰਦੀ ਆ, ਸੂੰਦੀ ਨਹੀਂ ਅਜੇ ਕਈ ਦਿਨ ਹਨਾ, 10 ਦਿਨ।
ਸੂੰਦੀ ਨਹੀਂ ਹਲੇ 10 ਦਿਨ ਗੁਰੀ, ਨਾ ਸੂੰਦੀ ਨਹੀਂ।
ਜਿਵੇਂ ਆਪਾਂ ਇਹ ਗੱਬਣਾ ਗਾਵਾਂ ਦਿਖਾਈਆਂ ਬਾਈ, ਥਣਾਂ ਦੀ ਓਟ ਤੇ ਭੇਜ ਦਾਂਗੇ ਆਨਲਾਈਨ।
ਥਣਾ ਦੀ, ਹਾਂ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ ਥਣਾ ਦੀ ਗਾਰੰਟੀ, ਥਣਾ ਦੀ ਜੰਮੀ।
ਠੀਕ ਹੈ ਗੱਲ। ਹਾਂ ਥਣਾਂ ਦੀ ਬਾਈ ਕਹਿੰਦਾ ਆਪਾਂ ਓਟ ਤੇ ਭੇਜ ਦਾਂਗੇ ਜੇ ਕਿਸੇ ਭਰਾ ਨੇ ਆਨਲਾਈਨ ਮੰਗਾਉਣੇ। ਆ ਜਾ ਉਰਲੇ ਬੰਨੇ ਨੂੰ ਲੰਬਾਈ ਦਿਖਾ ਦਿੰਦੇ ਚੋਬਰ ਨੂੰ, ਇੱਥੋਂ ਦਿਖਾਉਂਦਾ ਰਿਹਾ ਬੱਲੇ ਹਰੇਕ ਪੱਖ।
ਹਾਂ ਦੇਖ ਲੰਬਾਈ ਦੇਖ, ਇਧਰੋਂ ਦਿਖਾ, ਇਧਰਲੇ ਪਾਸੇ।
ਹਾਂ ਜਿਵੇਂ ਦਿਖਾ ਦੇ, ਦਿਖਾ ਦੇ, ਇਹਦੀ ਨੇਕ ਦੀ ਤਸੱਲੀ ਕਰਾ ਹਰੇਕ ਪੱਖ ਤੋਂ। ਪੈਸੇ ਨੇ ਕਿਹਦੇ ਕਿੰਨੇ ਲਵੇਂਗੇ ਬਾਈ?
ਇਹਦਾ ਮੁੱਲ ਬਾਈ ਆਪਾਂ ਦੇਖ ਮਾਰਕੀਟ 'ਚ ਹੈ ਨਾ, ਮਾਰਕੀਟ ਦੇ ਹਿਸਾਬ ਨਾਲ ਗਾਂ 70,000 ਦੀ, ਸਮਝ ਗਿਆ ਗੱਲ।
ਤੂੰ ਕਿੰਨੇ ਲਵੇਂਗਾ
ਇਹਦਾ ਰੁਪਿਆ ਲਵਾਂਗੇ ਆਪਾਂ 60,000 ਗੱਲ।
ਪੂਰਾ?
ਹਾਂ,
ਆ ਬਾਈ ਕਹਿੰਦਾ ਇਹ ਵੀ ਆਪਾਂ ਦੇ ਦਾਂਗੇ 60,000 ਦੀ।
ਹਲੇ ਤਾਂ ਦੇਖੀ ਇੱਕ ਮਿੰਟ, ਹਲੇ ਤਾਂ ਇਹ ਮੇਰੀ ਗੱਲ ਸੁਣ ਲੈ, ਹਲੇ ਤਾਂ ਅੱਡਰ ਕੀ ਹੈ, ਤਾਂ ਚੱਲੀ ਹੈ ਹਲੇ ਗਾਂ। ਦੇਖੀ ਇਧਰ ਚੱਕ ਹੀ ਲੈ, ਹਲੇ ਤਾਂ ਗਾਂ ਚੱਲੀ ਹੈ ਮਾੜੀ ਜੀ, ਹਲੇ ਤਾਂ ਜਦੋਂ ਤਿਆਰ ਹੋਣਾ ਦੇਖ ਕਿੰਨੀਆਂ ਢਿੱਲਾਂ ਢੁੱਲਾਂ ਪਈਆਂ ਨੇ ਗਾਂ।
ਠੀਕ ਆ, ਠੀਕ ਆ। ਬਣਨਾ ਚੰਗੀ ਕਹਿਣ ਦਾ ਭਾਵ।
ਹਾਂ ਬਹੁਤ ਚੰਗੀ, ਬਹੁਤ ਬਣ ਕੇ ਸੂਗੀ ਵੀਰੇ।
ਤੇ ਹਾਂ ਪਰਲੇ ਬੰਨੇ ਦਿਖਾ ਬਿੱਲੇ, ਪਰਲੇ ਬੰਨੇ ਨਾੜਾਂ ਨੂੜਾਂ ਚੰਗੀਆਂ ਲੱਗਦੀਆਂ, ਪਰੇਸ਼ਾਨ ਨਾ ਕਰ ਇੱਕ ਮਿੰਟ, ਬੋਝ ਕੇ ਬੋਝ ਕੇ ਬੋਝ ਇਹ ਬੋਝ ਇੱਥੋਂ ਦਿਖਾ ਦੇ ਆਹ ਚੀਜ਼ਾਂ।
ਹਟ ਜਾ, ਇੱਥੋਂ ਦਿਖਾ,
ਨਾੜਾਂ ਵੀ ਸੋਹਣੀਆਂ ਰੱਖਦੀ ਆ। ਤੇ ਬਾਕੀ ਬਾਈ ਨੇ ਦੁੱਧ ਦੱਸਿਆ ਵੀ 19 ਕਿਲੋ ਦਾ ਰਿਕਾਰਡ ਹੈ ਇਹਦਾ।
ਆਓ ਗਾਂ ਖੋਲ ਦੇ,
ਫਿਕਸ ਜਾਂ ਰੇਟ ਕੀ ਆ ਨੇ ਕਿਹਦਾ ਫਿਕਸ ਜਾਂ?
ਖੋਲ ਕੇ ਪਰਾਂ ਗਾਲ ਦੇ ਨੂੰ। ਹੈ ਇਹਦਾ ਫਿਕਸ ਰੇਟ ਇਹਦਾ 60,000 ਰੁਪਇਆ ਲਵਾਂ।
ਹਾਂਜੀ ਪੂਰਾ।
ਹਾਂ
ਤੇ ਹੁਣ ਮਾਰਦੇ ਇਹਦੇ ਤੇ ਕੈਮਰਾ, ਇਹ ਆ ਗਈ ਲਾਸਟ ਤੇ, ਉਸ ਹਿਸਾਬ ਨਾਲ ਬਾਈ ਨਾਲ ਕਰ ਲਿਓ ਗੱਲਬਾਤ।
ਹਾਂ,
ਇਹਦੀ ਨੇਕ ਕਿਹੜੀ ਕੰਪਨੀ ਆ?
ਇਹ ਹੈ ਤਾਂ ਕ੍ਰਾਸ ਵੀਰੇ, ਇਹ ਗਰਮੀਆਂ 'ਚ ਗਰਮੀ ਵਾਸਤੇ ਅਸਲੀ ਤੋਹਫਾ ਇਹ।
ਠੀਕ ਹੈ, ਠੀਕ ਹੈ ਗੱਲ।
ਹਾਂ,
ਸੂਆ
ਸੂਆ ਵੀਰੇ ਦੂਜਾ ਇਹਦਾ, ਇਹਦੇ 15 ਦਿਨ ਪੈਂਡਿੰਗ ਨੇ ਗੁਰੀ।
ਕਿੰਨੇ ਦਿਨ ਪੈਂਡਿੰਗ ਨੇ ਇਹਦੇ ਪੂਰੇ?
ਹਾਂ ਨਾ ਨਾ, ਅੱਡਰ ਇਹ ਹੈ ਜਿਹਾ ਬਣਾਊਗੀ, ਇਹ HF ਨੂੰ ਵੀ ਮਾਤ ਪਾਊ।
ਪਹਿਲਾਂ ਤਾਂ ਨਹੀਂ ਸੂੰਦੀ 15 ਤੋਂ।
ਅੱਡਰ ਦੇਖ ਲੈ ਕਹੀ ਜੀ ਸ਼ੇਪ ਅੱਡਰ ਦੀ।
ਰਿਕਾਰਡ ਕੀ ਆ ਪਹਿਲਣ ਦਾ?
ਰਿਕਾਰਡ ਇਹਨੇ ਪਹਿਲਾਂ ਨੇ ਦਿੱਤਾ 14 ਕਿਲੋ ਦੁੱਧ।
14 ਮੱਝਾਂ ਨਾਲ ਦਾ।
ਹਾਂ ਹਾਂ, ਜਮਾ ਚਿੱਟਾ ਬਰਫ ਵਰਗਾ, ਮੱਝਾਂ ਵਰਗੀ ਗਾਂ ਆ। ਦਿਖਾ ਦੇ ਇਧਰਲੇ ਪਾਸੋਂ ਬਿੱਲੇ, ਕਹੇ ਜੀ ਸ਼ਾਈਨਿੰਗ ਸ਼ੂਨਿੰਗ ਆ, ਰੰਗ ਰੁੰਗ ਦੇਖ ਮੱਝਾਂ ਵਰਗਾ।
ਸੁਭਾਅ ਦੀ ਕਿਵੇਂ ਆ? ਸੁਭਾਅ ਦੀ ਠੰਡੀ ਆ।
ਬਾਲੀ ਐ ਤਾਂ ਡਰਦੀ ਆ ਹੁਣ, ਸੁਭਾਅ ਦੀ ਸੀਲ ਸਾਊ।
ਆ ਲੈ ਆ ਇਹਨੂੰ ਘੁਮਾ ਲਿਆ, ਐ ਨੂੰ ਲੈ ਚੱਲ। ਜਾਨ ਚੰਗੀ ਆ ਨਾ।
ਹਾਂ,
ਪੈਸੇ ਕਿੰਨੇ ਲਵੇਂਗਾ ਇਹਦੇ?
ਸੋਚਾਂ 'ਚ ਪੈ ਜਾਣਾ।
ਸੋਚਾਂ 'ਚ ਨਹੀਂ ਪੈਂਦਾ, ਬੰਨ। ਇਹਦਾ ਮੁੱਲ 55 ਕਰਦੇ ਆ GuRi.
ਕਿੰਨੇ ਦੀ ਹੋਊਗੀ?
ਇਹਦਾ 46,000 ਰੁਪਏ ਲੈ।
ਇਹ ਕੀ ਸੀ ਮੁੱਲ 55 ਦੀ 46?
ਹਾਂ, ਫਿਰ ਵਿੱਚ ਮੁੱਲ ਵਾਲੇ ਵੀ ਹੁੰਦੇ ਨੇ ਨਾ।
ਅੱਛਾ।
ਬਾਈ ਆਪਾਂ ਨੇ ਮੁੱਲ ਤਾਂ 46 ਕਰਿਆ ਦੀ, 46 ਮੰਗ ਕੇ 46 ਤੋਂ ਨਹੀਂ ਘਟੇ ਆਪਾਂ।
ਠੀਕ ਹੈ ਗੱਲ।
ਇਹ ਵੀ ਸਿਸਟਮ ਆ ਨਾ।
ਠੀਕ ਹੈ।
ਤੈਨੂੰ ਕਿਹਾ ਵੀ ਸਵਾਦ ਲੈ ਸਵਾਦ ਲੈਣ ਵਾਲੇ ਵਾਲੇ ਨੇ ਨਾ, ਝੋਲ ਤੈਨੂੰ ਦੱਸੀ ਤਾਂ ਨਾ ਵੀ ਹਲੇ ਤਾਂ 15 ਦਿਨ ਕੱਚੀ ਆ, ਗਾਂ ਬਹੁਤ ਬਣ ਕੇ ਸੂ।
ਚੰਗੀ ਆ ਥੱਲੇ। ਇਹ ਬਾਈ ਕਹਿੰਦਾ ਦੇ ਦਾਂਗੇ ਪੂਰੇ 46 ਦੀ। ਨੰਬਰ ਬੋਲ ਦਿਓ ਜੀ।
ਨੰਬਰ 62804 57966।
ਹਾਂਜੀ। 62804 57966। ਹੋਰ ਕੋਈ ਨੰਬਰ?
98155 67398।
ਹਾਂਜੀ। ਆ ਨੰਬਰ ਸੱਜਣੋ ਬਾਈ ਦੇ ਸਕਰੀਨ ਤੇ ਲਾ ਦੂੰਗਾ। ਇਹਨਾਂ ਵੱਛੀਆਂ ਚੋਂ ਜਿਹੜੀ ਵੀ ਤੁਹਾਡੇ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ, ਚੈੱਕ ਕਰਕੇ, ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।